ਫਗਵਾੜਾ ਸ਼ਹਿਰ ਵਿੱਚ ਚੋਰਾਂ ਦਾ ਬੋਲਬਾਲਾ ਹੈ ਤੇ ਚੋਰ ਆਏ ਦਿਨ ਹੀ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਦੇ ਜਾਂਦੇ ਹਨ, ਜਿਸ ਨਾਲ ਇਲਾਕਾ ਵਾਸੀ ਖਾਸੇ ਪਰੇਸ਼ਾਨ ਹਨ। ਚੋਰੀ ਦਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਭਾਣੋਕੀ ਰੋਡ ਰਾਜਾ ਗਾਰਡਨ ਵਿਖੇ, ਜਿੱਥੇ ਕਿ ਚੋਰ ਦੁਕਾਨ ਨੂੰ ਨਿਸ਼ਾਨਾ ਬਣਾ ਕੇ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਜ਼ਰੂਰੀ ਸਮਾਨ ਲੈ ਕੇ ਫਰਾਰ ਹੋ ਗਏ। ਚੋਰੀ ਸੰਬੰਧੀ ਜਾਣਕਾਰੀ ਦਿੰਦਿਆਂ ਹਿੰਦੂ ਨੇਤਾ ਦੀਪਕ ਭਾਰਦਵਾਜ ਨੇ ਦੱਸਿਆ ਕਿ ਉਸ ਦੀ ਰਾਜਾ ਗਾਰਡਨ ਵਿਖੇ ਪਾਰਸ ਪੈਟ ਸ਼ਾਪ ਦੀ ਦੁਕਾਨ ਹੈ। ਜਦੋਂ ਉਹ ਆਪਣੇ ਪੁੱਤਰ ਨਾਲ ਲੁਧਿਆਣੇ ਵਿਖੇ ਆਪਣਾ ਚੈੱਕਅਪ ਕਰਵਾ ਕੇ ਵਾਪਸ ਦੁਕਾਨ ਤੇ ਆਇਆ ਤਾਂ ਦੇਖਿਆ ਕਿ ਦੁਕਾਨ ਦੇ ਦਰਵਾਜ਼ੇ ਦਾ ਤਾਲਾ ਟੁੱਟਿਆ ਹੋਇਆ ਸੀ ਅਤੇ ਚੋਰ ਉਹਨਾਂ ਦੀ ਦੁਕਾਨ ਚੋਂ ਹਜ਼ਾਰਾਂ ਰੁਪਏ ਦੀ ਨਕਦੀ ਤੇ ਦਸਤਖਤ ਕੀਤੀ ਚੈੱਕਬੁੱਕ ਤੋਂ ਇਲਾਵਾ ਡੀਵੀਆਰ ਵੀ ਆਪਣੇ ਨਾਲ ਲੈ ਕੇ ਫਰਾਰ ਹੋ ਗਏ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਉਧਰ ਚੋਰੀ ਦੀ ਸੂਚਨਾ ਮਿਲਦੇ ਹੀ ਥਾਣਾ ਸਤਨਾਮਪੁਰਾ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਬੀਡੀ ਸ਼ਰਮਾ ਨਾਲ ਐਸ ਲਾਡੀ ਦੀ ਰਿਪੋਰਟ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਦੀਪਕ ਭਾਰਦਵਾਜ ਜੀ।
ਭਾਰਦਵਾਜ ਜੀ, ਕੀ ਮਾਮਲਾ ਹੋਇਆ ਕਿ ਚੋਰੀ ਦਾ ਮਾਮਲਾ ਹੈ?
ਭਾਜੀ, ਅਸੀਂ ਨਾ ਬਾਰਾਂ ਇੱਕ ਵਜੇ ਦੁਪਹਿਰੇ ਅਸੀਂ ਲੁਧਿਆਣੇ ਨੂੰ ਗਏ, ਮੈਂ ਤੇ ਮੇਰਾ ਬੇਟਾ, ਤੇ ਅਸੀਂ ਦੁਕਾਨ ਨੂੰ ਜਿੱਦਾਂ ਅੱਗੇ ਵੀ ਬਾਹਰ ਸ਼ੀਸ਼ੇ ਵਾਲਾ ਜਿੰਦੇ ਲਾ ਕੇ ਬੰਦ ਕਰ ਜਾਈਦੀ ਹੈ, ਸ਼ੀਸ਼ੇ ਬੰਦ ਕਰ ਗਏ। ਤਾਂ ਮੇਰਾ ਚੈੱਕਅਪ ਹੋਣਾ ਸੀ ਡੀਐਮਸੀ, ਉੱਥੇ ਚੈੱਕਅਪ ਕਰਾਉਣ ਗਏ ਸੀ। ਤਾਂ ਜਦ ਅਸੀਂ ਮੁੜ ਕੇ ਆਏ ਹਾਂ, ਹੁਣ ਥੋੜ੍ਹੀ ਦੇਰ ਹੋਈ ਆ, ਆ ਕੇ ਦੇਖਿਆ ਤਾਂ ਸਾਡਾ ਸ਼ੀਸ਼ੇ ਦੇ ਲੋਕ ਲੂਕ ਟੁੱਟੇ ਹੋਏ ਸਾਰੇ। ਅਸੀਂ ਅੰਦਰ ਵੜ ਕੇ ਦੇਖਿਆ, ਸਾਡੇ ਗੱਲੇ ਦੇ ਵੀ ਪੈਸੇ ਸਾਰੇ ਗਾਇਬ ਆ, ਮੰਦਰ 'ਚ ਵੀ ਪੈਸੇ ਸੀ ਉਹ ਵੀ ਗਾਇਬ ਆ, ਇੱਕ ਥੱਲੇ ਗੋਲਕ ਬੱਚਿਆਂ ਨੇ ਲਾਈ ਸੀ, ਉਹ 'ਚ ਵੀ ਅੱਠ ਦਸ ਹਜ਼ਾਰ ਰੁਪਈਆ ਸੀਗਾ, ਉਹ ਵੀ ਗਾਇਬ ਆ ਗੋਲਕ। ਤੇ ਇੱਕ ਉਹ ਸਾਡਾ ਚੈੱਕ ਬੁੱਕਾਂ ਦਾ ਦੁਕਾਨ ਦਾ ਤੇ ਹੋਰ ਚੈੱਕ ਬੁੱਕਾਂ ਦਾ ਬੈਗ ਆ, ਉਹਦੇ ਵਿੱਚੋਂ ਉਹਦੇ ਵਿੱਚੋਂ ਮੇਰੀ ਵਹੁਟੀ ਦੇ ਨਹੁੰ ਮੇਰੀ ਦੇ ਚੈੱਕਾਂ ਵਾਲੀ ਚੈੱਕ ਬੁੱਕ ਜਿਹਤੇ ਸਾਈਨ ਕੀਤੇ ਹੋ ਸੀਗੇ, ਵਹੁਟੀ ਬਾਹਰ ਗਈ ਆ, ਅਸੀਂ ਸਾਈਨ ਕਰਾ ਲਏ ਵੀ ਚਲੋ ਸਾਡਾ ਖਾਤਾ ਚੱਲਦਾ ਰਹਿੰਦਾ, ਉਹ ਉਹੀ ਚੈੱਕ ਬੁੱਕ ਸਾਡੀ ਗਾਇਬ ਕੀਤੀ ਆ, ਉਹੀ ਚੈੱਕ ਬੁੱਕ ਚਲੀ ਗਈ ਆ।
ਤੇ ਪੈਸੇ ਕਿੰਨੇ ਕੁ ਗਏ ਲੱਗਦੇ ਆ?
ਤੇ ਡੀ ਵੀ ਆਰ ਡੀ ਵੀ ਆਰ ਪੁੱਟ ਕੇ ਲੈ ਗਿਆ ਜੀ।
ਅੱਛਾ, ਡੀ ਵੀ ਆਰ ਪੁੱਟ ਕੇ ਲੈ ਗਏ।
ਡੀ ਵੀ ਆਰ ਵੀ ਪੁੱਟ ਕੇ ਲੈ ਗਿਆ ਜੀ ਸਾਡਾ ਕੈਮਰੇ।
ਹੂੰ ਤੇ ਸ਼ਟਰ ਚੱਕਿਆ ਹੋਇਆ ਸੀ ਆਪਣਾ, ਸ਼ੀਸ਼ੇ ਵਾਲਾ ਲੋਕ ਲਗਾਇਆ ਸੀ?
ਹਾਂਜੀ, ਸ਼ਟਰ ਚੱਕਿਆ, ਅੱਗੇ ਵੀ ਜਾਈਦਾ, ਘਰ ਚਲ ਗਿਆ, ਰੋਟੀ ਖਾਣ ਜਾਈਦਾ ਜਾਂ ਕਿਤੇ ਬਾਜ਼ਾਰ ਜਾਈਦਾ, ਸ਼ੀਸ਼ੇ ਦਾ ਲੋਕ ਲਾ ਕੇ ਜਾਈਦੇ ਸਾਰੇ।
ਹੈ ਵੀ ਕਿਹੜੀ ਕਿਹੜੀ ਦੁਕਾਨ ਹੈ ਤੁਹਾਡੀ, ਕਿਸ ਰੋਡ 'ਤੇ ਆ?
ਇਹ ਸਾਡੀ ਭਾਣੋਕੀ ਰੋਡ ਵੀ ਇਹਨੂੰ ਕਹਿੰਦੇ, ਰਾਜਾ ਗਾਰਡਨ ਕਹਿੰਦੇ ਆ,
ਹੂੰ
ਗੇਟ ਤੋਂ, ਹਦੀਆਬਾਦ ਦਾ ਗੇਟ ਤੋਂ ਪਾਰਸ ਪੈਟ ਸ਼ਾਪ ਮੇਰੀ ਦੁਕਾਨ ਦਾ ਨਾਂ ਹੈ ਜੀ।
ਹਾਂਜੀ, ਕੀ ਕੀ ਨਾਮ?
ਪੈਟ ਪੈਟ ਦੀ ਦੁਕਾਨ ਹੈ, ਫੀਡ ਦੀ, ਐਸੈਸਰੀ ਫੀਡ ਹੋਰ ਸਾਰਾ।
ਹੂੰ ਕੋਈ ਹੋਰ ਸਮਾਨ ਵੀ ਚੋਰੀ ਹੋਇਆ ਹੈ?
ਹੋਰ ਸਮਾਨ ਨਹੀਂ ਕੋਈ ਵੀ ਉਹਨਾਂ ਨੇ ਚੋਰੀ ਕੀਤਾ ਜੀ। ਗੱਲਾ ਭੰਨਿਆ, ਗੱਲੇ ਤੇ ਕੱਢ ਗਿਆ ਗੱਲੇ ਥੱਲਿਓਂ, ਤੇ ਮੰਦਰ ਦੇ ਵਿੱਚ ਜਿਹੜੇ ਅਸੀਂ ਪੈਸੇ ਬੰਨ੍ਹ ਕੇ ਰੱਖੀ ਦੇ ਸੀ ਉਹ ਵੀ ਇਕੱਠੇ ਸੀਗੇ, ਤਿੰਨ ਚਾਰ ਤਿੰਨ ਚਾਰ ਸਾਲ ਦੇ ਇਕੱਠੇ ਕੀਤੇ ਸੀ ਅਸੀਂ, ਇਕੱਠੇ ਚੜ੍ਹਾਈ ਦੇ ਆ ਉਹ, ਤਾਂ ਉਹ ਵੀ ਵਿੱਚੋਂ ਸਾਰੇ ਪੈਸੇ ਪੈਸੇ ਲੈ ਗਏ ਸਾਰੇ ਤੇ ਡੀ ਵੀ ਆਰ ਲੈ ਗਏ।
ਉਹ ਉਹ ਤੇ ਕਾਫੀ ਪੈਸੇ ਹੋਣਗੇ ਇਸ ਮਤਲਬ ਜਿਸ ਹਿਸਾਬ ਨਾਲ।
ਹਾਂਜੀ, ਉਹ ਪੈਸੇ ਸੀਗੇ ਜੀ ਘੱਟੋ ਘੱਟ ਦਸ ਬਾਰਾਂ ਹਜ਼ਾਰ ਰੁਪਈਆ ਉਹ ਸੀਗਾ ਜੀ।
ਅੱਛਾ, ਤੇ ਉੱਦਾਂ ਹੋਰ ਆਪਣੇ ਜਿਹੜੀ
ਹਾਂਜੀ, ਅਸੀਂ ਉਹ ਕਿਹਾ ਸੀ ਵੀ ਅਸੀਂ ਲੰਗਰ ਲਾਵਾਂਗੇ ਹੁਣ ਅਸੀਂ ਸ਼ਿਵਰਾਤਰੀ ਦੇ, ਤੇ ਉਹ ਸ਼ਿਵਰਾਤਰੀ ਦੇ ਹੀ ਖਰਚੀ ਦੇ ਮੰਦਰ ਦੇ।
ਜਿਹੜੇ ਜਿਹੜੇ ਦੁਕਾਨ ਦੇ ਪੈਸੇ ਉਹ ਵੀ ਗਏ ਨੇ?
ਦੁਕਾਨ ਦੇ ਪੈਸੇ ਦਸ ਬਾਰਾਂ ਤੇਰਾਂ ਹਜ਼ਾਰ ਰੁਪਈਆ ਦੁਕਾਨ ਦਾ ਸੀ ਜੀ, ਵਿੱਚ ਦਸ ਦੀਆਂ ਵੀਹ ਦੀਆਂ ਪਰਚੀਆਂ ਸੀ ਜੀ।
ਹੂੰ ਹੂੰ
ਉਹ ਅਸੀਂ ਜਿੱਦਾਂ ਹਨੂੰਮਾਨਗੜ੍ਹੀ ਮੰਦਰ 'ਚ ਮੈਂ ਕਮੇਟੀ ਮੈਂਬਰ ਵੀ ਹਾਂ, ਉੱਥੋਂ ਜਿੱਦਾਂ ਅਸੀਂ ਪਰਚੀਆਂ ਲੈ ਆਈ ਦੀਆਂ ਆ ਦੁਕਾਨ 'ਤੇ, ਸਾਡੇ ਪਰਚੀਆਂ ਲਿਆ ਉਹ ਤਿੰਨ ਚਾਰ ਕਾਪੀਆਂ ਉਹ ਸੀ, ਬਾਕੀ ਪੰਜਾਹ ਪੰਜਾਹ ਦੇ ਸੌ ਸੌ ਦੀ ਜਿੱਦਾਂ ਪਰਚੀਆਂ ਆਉਂਦੀਆਂ ਉਹ ਸੀਗੇ ਜੀ, ਸਾਰੇ ਪੈਸੇ ਸੀ। ਇੱਕ ਗੋਲਕ ਸੀ, ਗੋਲਕ 'ਚ ਪੈਸੇ ਨਿਆਣੇ।
ਮਤਲਬ ਹਜ਼ਾਰਾਂ ਰੁਪਏ ਦਾ ਨੁਕਸਾਨ ਹੋ ਗਿਆ ਲੱਗਦਾ।
ਹਾਂਜੀ ਹਾਂਜੀ, ਘੱਟੋ ਘੱਟ ਵੀਹ ਪੱਚੀ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਤੇ ਕੀ ਕੀ ਕਹਿਣਾ ਸਾ- ਚਾਹੁੰਦੇ ਪੁਲਿਸ ਪ੍ਰਸ਼ਾਸਨ ਨੂੰ?
ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦਾ ਸਰ ਜਲਦੀ ਜਲਦੀ ਇਹ ਚੋਰ ਲੱਭੇ ਜਾਣ, ਜਿਹੜੇ ਸਮੈਕੀ ਹੈ ਜਾਂ ਚੋਰ ਹੈ ਜਿਹੜੇ ਵੀ ਹੈਗੇ ਆ, ਇਹ ਤਾਂ ਪੁਲਿਸ ਨੇ ਲੱਭਣੇ ਆ, ਵੀ ਪੁਲਿਸ ਇਹ ਜਲਦੀ ਜਲਦੀ ਲੱਭੇ ਤਾਂ ਸਾਡੇ ਪੈਸੇ ਸਾਨੂੰ ਦਵਾਏ ਜਾਣ।